ਮੈਂ ਪੋਲੀਓ ਤੋਂ ਪੀੜਤ ਹਾਂ 2 ਸਾਲ ਦਾ ਬਚਪਨ ਤੋਂ ਲੈ ਕੇ, ਤੇ ਮੇਰੀ ਪ੍ਰਮਾਤਮਾ ਨੇ ਬੜੀ ਬਾਂਹ ਫੜੀ।
ਸੁਨੇਹਾ ਕੀ ਦਵੋਗੇ ਬਾਕੀ ਕਿਸਾਨ ਭਰਾਵਾਂ ਨੂੰ?
ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਹਿੰਮਤ ਰੱਖੋ, ਕਦੀ ਹਿੰਮਤ ਨਾ ਹਾਰੋ। ਵੀ ਤੁਸੀਂ ਮੇਰੇ ਵੱਲੋਂ ਐਗਜ਼ਾਮਪਲ ਦੇ ਤੌਰ ਤੇ ਦੇਖੋ, ਤੇ ਮੈਂ ਹਰੇਕ ਨੂੰ ਇਹੀ ਐਗਜ਼ਾਮਪਲ ਦਿੰਦਾ ਵੀ ਮੇਰੇ ਵੱਲ ਵੇਖੋ ਤੇ ਕਿਸਾਨੀ ਸਾਥ ਦਿਓ, ਸੰਘਰਸ਼ ਦਾ ਸਾਥ ਦਿਓ।
ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ shambhu ਦੇ ਉੱਤੇ 2 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਕਿ ਲੰਬੇ ਮੋਰਚੇ ਜਿਹੜੇ ਨੇ ਪੱਕੇ ਲੱਗੇ ਹੋਏ ਨੇ। ਕਿਸਾਨ ਪਹੁੰਚ ਰਹੇ ਨੇ ਜਿਵੇਂ ਜਿਵੇਂ ਆਗੂਆਂ ਵੱਲੋਂ ਕਾਲ ਦਿੱਤੀ ਜਾਂਦੀ ਆ। ਸੰਘਰਸ਼ ਹੈ, ਪਰ ਇਸ ਸੰਘਰਸ਼ ਦੇ ਵਿੱਚ ਕਿਸਾਨੀ ਦੀ ਜਾਂ ਕਹੀਏ ਕਿ ਜ਼ਿਮੀਂਦਾਰਾਂ ਦੀ ਜਿਹੜੀ ਠਾਠ ਬਾਠ ਹੈ ਨਾ, ਉਹ ਵੀ ਨਾਲ ਬਰਕਰਾਰ ਆ, ਕਿਉਂਕਿ ਹੱਕ ਦਾ ਕਮਾਉਂਦੇ ਨੇ, ਆਪਣੀਆਂ ਜ਼ਮੀਨਾਂ ਦੇ ਵਿੱਚ ਅਨਾਜ ਉਗਾਉਂਦੇ ਨੇ ਤੇ ਉਹੀ ਚੀਜ਼ਾਂ ਦੇ ਸਹਾਰੇ ਕਿਸਾਨੀ ਜਿਉਂਦੀ ਆ, ਪੰਜਾਬ ਜਿਉਂਦਾ ਆ। jeep ਲੈ ਕੇ ਪਹੁੰਚੇ ਆ ਬਾਈ ਹੋਣੀ ਤੇ ਗੱਲਬਾਤ ਇਹਨਾਂ ਦੇ ਨਾਲ ਕਰਦੇ ਆ। ਕੀ ਲੱਗਦਾ ਜੀ ਕਿਸਾਨੀ ਦੇ ਮਸਲੇ? ਤੁਹਾਡੇ ਕੋਲ ਵੀ ਆਵਾਂਗੇ, ਪਹਿਲਾਂ ਬਾਈ ਉਹਨਾਂ ਕੋਲ ਵਿੱਚ ਬੈਠੇ ਆ ਜਿਹੜੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਤੁਹਾਡੀ ਗੱਡੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਇਹ ਸਾਡੀ ਕਿਸਾਨੀ ਦੀ ਦੇਣ ਹੈ ਜੀ।
ਹਾਂ,
ਹਾਂ, ਇਹ ਅਸੀਂ ਕਿਸਾਨ ਆ ਤੇ ਮੋਦੀ ਨੂੰ ਐ ਲੱਗਦਾ ਵੀ ਇਹ ਪਤਾ ਨਹੀਂ ਕਿੱਥੋਂ ਲੁੱਟ-ਲੁੱਟ ਕੇ ਲਿਆਉਂਦੇ ਆ ਮਾਲ, ਤੇ ਮੋਦੀ ਇਸ ਕਰਕੇ ਸਾਡੀਆਂ ਮੰਗਾਂ ਨਹੀਂ ਮੰਨ ਰਿਹਾ। ਉਹਨੂੰ ਐ ਲੱਗਦਾ ਵੀ ਇਹ ਮਤਲਬ ਦਰਖਤਾਂ ਤੋਂ ਡਾਲਰ ਤੋੜ-ਤੋੜ ਲਿਆਉਂਦੇ ਆ, ਤੇ ਇਹ ਸਾਡੀ ਕਿਸਾਨੀ ਦੀ ਕਮਾਈ ਹੈ, ਹੱਕ ਦੀ ਕਮਾਈ ਹੈ, ਤੇ ਅਸੀਂ ਆਪਦੇ ਹੱਕ ਲੈ ਕੇ ਰਵਾਂਗੇ।
ਅੱਜ ਪਹੁੰਚੇ ਹੋ ਮੋਰਚੇ ਦੇ ਵਿੱਚ ਤੇ ਕੀ ਲੱਗਦਾ ਵਾ ਕਿ ਸਰਕਾਰਾਂ ਜਿਹੜੀਆਂ ਨੇ ਸੋਚ ਵਿਚਾਰ ਕਰ ਰਹੀਆਂ ਹੋਣਗੀਆਂ ਵੀ ਕਿਸਾਨੀ ਜਿਹੜੀ ਆ ਉਹ ਸੰਘਰਸ਼ ਤਾਂ ਕਰ ਰਹੀ ਹੈ ਤੇ ਦਿਨ ਪ੍ਰਤੀ ਦਿਨ ਸੰਘਰਸ਼ ਤਿੱਖਾ ਵੀ ਹੋ ਰਿਹਾ, ਇਹ ਨਹੀਂ ਹੈਗਾ ਕਿ 2 ਮਹੀਨੇ ਹੋ ਗਏ ਤਾਂ ਪਿੱਛੇ ਬੰਦੇ ਢਿੱਲੇ ਪੈ ਗਏ, ਵੀ ਸੋਚ ਵਿਚਾਰ ਹੋ ਰਿਹਾ ਹੋਊਗਾ ਵੀ ਵੋਟਾਂ 'ਚ ਨਹੀਂ ਤਾਂ ਭਾਈ ਮੂੰਹ ਦੀ ਖਾਣੀ ਪੈ ਸਕਦੀ ਆ?
ਬਿਲਕੁਲ ਜੀ, ਕਿਸਾਨ ਅੱਗੇ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਨਾਲੇ ਆਪਣੀ ਫਸਲ ਵੱਢ ਰਹੇ ਨੇ, ਨਾਲੇ ਇੱਥੇ ਯੋਗਦਾਨ ਪਾ ਰਹੇ ਨੇ। ਮੋਦੀ ਨੇ ਜਿਹੜਾ ਮੈਨੀਫੈਸਟੋ ਤਿਆਰ ਕਰਿਆ, ਇਹ ਅੱਗੇ ਵੀ ਜੁਮਲਾ ਸੀ ਤੇ ਹੁਣ ਵੀ ਜੁਮਲਾ।
ਹੂੰ
ਇਹ ਸਾਰੀ ਸਰਕਾਰਾਂ ਜਿਹੜੀਆਂ ਨੇ ਸਾਨੂੰ ਜੁਮਲੇ ਦਿੰਦੀਆਂ ਨੇ, ਤੇ ਅਸੀਂ ਇਹ ਜੁਮਲਿਆਂ 'ਚ ਨਹੀਂ ਆਉਣਾ, ਤੇ ਇਸ ਵਾਰੀ ਬੀਜੇਪੀ ਨੂੰ ਅਸੀਂ ਪੂਰੀ ਮਾਤ ਦਿਆਂਗੇ।
ਹੂੰ
ਵੋਟਾਂ ਦੇ ਵਿੱਚ ਬੀਜੇਪੀ ਨੂੰ ਪੂਰੀ ਪਛਾੜਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਹੈ ਇਹਨੂੰ ਥੱਲੇ ਡਿੱਗਣਾ ਹੀ ਡਿੱਗਣਾ।
ਅੱਛਾ, ਇੱਕ ਨਾ ਜਿਵੇਂ ਆਮ ਤੌਰ ਦੇ ਉੱਤੇ ਕਹਿ ਲਓ ਵੀ ਪਰਿਵਾਰ ਛੋਟੇ ਹੋ ਗਏ ਹਨਾ, ਇਕੱਲੇ ਇਕੱਲੇ ਘਰਾਂ 'ਚ ਇਕੱਲਾ ਇਕੱਲਾ ਜੀ ਰਹਿ ਗਿਆ, ਬੰਦੇ ਇੱਕ ਨਹੀਂ ਤਾਂ ਦੋ ਹੋ ਗਏ, ਗਾਂ ਮੁੰਡਾ ਵੀ ਇੱਕ ਇੱਕ ਆ। ਅਗਲਾ ਕਹਿੰਦਾ ਯਾਰ ਪਿੱਛੇ ਕੰਮ ਹੀ ਨਹੀਂ ਸੂਤ ਆਉਂਦਾ ਹੈਗਾ ਹਨਾ, ਵੀ ਪਹੁੰਚੀਏ ਕਿਵੇਂ ਮੋਰਚੇ ਤੇ, ਇਹ ਮਜਬੂਰੀਆਂ ਵੀ ਨੇ। ਤੇ ਪਰ ਜਿਵੇਂ ਜਦ ਤੁਹਾਡੇ ਵੱਲ ਦੇਖਦੇ ਆ, ਤੁਹਾਡਾ ਚੜ੍ਹਦੀ ਕਲਾ ਦੇਖਦੇ ਆ ਹਨਾ, ਵੀ ਤੁਸੀਂ ਵੀ ਜਿਹੜਾ ਆ ਆਪਣੀ ਗੱਡੀ ਤਿਆਰ ਕਰਾਈ, ਉਹਦੇ ਵਿੱਚ ਜਿਵੇਂ ਜੁਗਾੜ ਲਾ ਕੇ ਤੁਸੀਂ ਅੱਜ ਟਰੱਕ ਕੇ ਐਨ ਆਪਣਾ ਪੈਰ ਟਿਕਾ ਕੇ ਉਹਦੇ ਤੇ ਆ ਰਹੇ ਹੋ, ਸੁਨੇਹਾ ਕੀ ਦਵੋਗੇ ਬਾਕੀ ਕਿਸਾਨ ਭਰਾਵਾਂ ਨੂੰ?
ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਹਿੰਮਤ ਰੱਖੋ, ਕਦੀ ਹਿੰਮਤ ਨਾ ਹਾਰੋ। ਵੀ ਤੁਸੀਂ ਮੇਰੇ ਵੱਲੋਂ ਐਗਜ਼ਾਮਪਲ ਦੇ ਤੌਰ 'ਤੇ ਦੇਖੋ ਵੀ ਮੈਂ ਇੰਨੀ ਹਿੰਮਤ ਰੱਖ ਕੇ ਕਿਸਾਨੀ।
ਮੈਂ ਚਾਹੁੰਦਾ ਤੁਸੀਂ ਆਪੇ ਦੱਸਿਓ ਪੈਰ ਬਾਰੇ, ਇਹ ਤੇ ਕੀ ਦਿੱਕਤ ਆ ਗਈ ਸੀ?
ਇਹ ਮੈਂ ਪੋਲੀਓ ਤੋਂ ਪੀੜਤ ਹਾਂ 2 ਸਾਲ ਦਾ ਬਚਪਨ ਤੋਂ ਲੈ ਕੇ, ਤੇ ਮੇਰੀ ਪਰਮਾਤਮਾ ਨੇ ਬੜੀ ਬਾਂਹ ਫੜੀ, ਹਰੇਕ ਚੀਜ਼ ਮਹਾਰਾਜ ਨੇ ਸਾਧਨ ਦਿੱਤਾ ਮੈਨੂੰ। ਅਸੀਂ ਕਿਸਾਨੀ ਦੇ ਵਿੱਚ ਪੂਰਾ ਮਤਲਬ ਜੂਝ ਕੇ ਸੰਘਰਸ਼ ਕੀਤਾ ਜ਼ਿੰਦਗੀ 'ਚ, ਪਿੱਛੇ ਨਹੀਂ ਹਟੇ, ਹਿੰਮਤ ਨਹੀਂ ਹਾਰੀ। ਤੇ ਮੈਂ ਹਰੇਕ ਨੂੰ ਇਹੀ ਐਗਜ਼ਾਮਪਲ ਦਿੰਦਾ ਵੀ ਮੇਰੇ ਵੱਲ ਵੇਖੋ ਤੇ ਕਿਸਾਨੀ ਸਾਥ ਦਿਓ, ਸੰਘਰਸ਼ ਦਾ ਸਾਥ ਦਿਓ।
ਮਤਲਬ ਤੁਸੀਂ ਇਸ ਚੀਜ਼ ਨੂੰ ਯਾਰ ਆਪਣੇ ਤੇ ਆਪ ਹੀ ਨਹੀਂ ਬਹਾਨਾ ਨਹੀਂ ਬਣਨ ਦਿੱਤਾ ਕਦੇ?
ਬਿਲਕੁਲ ਬਿਲਕੁਲ ਬਹਾਨਾ ਨਹੀਂ ਬਣਨ ਦਿੱਤਾ ਜੀ। ਅਸੀਂ ਅੱਗੇ ਹੋ ਕੇ ਕਿਸਾਨੀ ਦੇ ਨਾਲ ਪਿੱਛੇ ਵੀ ਜਦੋਂ ਕਿਸਾਨੀ ਸੰਘਰਸ਼ ਚੱਲਦਾ ਰਿਹਾ, ਅਸੀਂ ਪੂਰਾ ਆਪਣਾ ਡਟ ਕੇ ਸਾਥ ਦਿੱਤਾ ਆਪਣੇ jeep ਦੇ ਨਾਲ। ਪਹਿਲਾਂ jeep ਮੇਰੇ ਕੋਲ ਪੁਰਾਣੀ ਸੀ, ਇਹ ਦੁਬਾਰਾ ਹੁਣ ਤਿਆਰ ਕਰਵਾਈ।
ਦੇਖੋ ਹੈ ਨਾ, ਨਹੀਂ ਤਾਂ ਆਮ ਤੌਰ ਤੇ ਅਸੀਂ ਕਹਿੰਦੇ ਯਾਰ ਵੀ ਕਿੱਥੇ ਹੈ ਨਾ ਵੀ ਜੇ ਕੋਈ ਲਿਜਾਊਗਾ ਤਾਂ ਲੈ ਜਾਂਗੇ, ਕਿਉਂਕਿ ਚਲੇ ਜਾਵਾਂਗੇ, ਕਿਉਂਕਿ ਚਲੋ ਪੈਰ ਨੂੰ ਦਿੱਕਤ ਆ ਨਾ। ਪਰ ਬਾਈ ਹੋਣੀ ਦੇਖੋ ਯਾਰ, ਬਾਈ ਹੋਣੀ ਨੇ ਆਪ ਤਾਂ ਆਉਣਾ, ਨਾਲ ਚਾਰ ਬੰਦਿਆਂ ਨੂੰ ਹੋਰ ਵੀ ਲੈ ਕੇ ਆਉਂਦੇ ਨੇ, ਦੇਖੋ ਆਪ ਗੱਡੀ ਚਲਾ ਕੇ। ਤੇ ਤੁਸੀਂ ਤਾਂ ਫਿਰ ਟਰੈਕਟਰ ਟਰੁਕਟਰ ਪੂਰਾ ਐਨ ਚਲਾਉਂਦੇ ਰਹੇ ਹੋਣੇ ਪਹਿਲਾਂ?
ਹਾਂਜੀ ਹਾਂਜੀ, ਕਿਸਾਨੀ ਪੂਰੀ ਸੰਘਰਸ਼ ਕਿਸਾਨੀ ਦੇ ਵਿੱਚ ਕੀਤਾ, ਟਰੈਕਟਰ ਵੀ ਰੱਖੇ ਆ ਤੇ ਆਪਣਾ ਡੈਰੀ ਦਾ ਧੰਦਾ ਵੀ ਕੀਤਾ, 50-50 60-60 ਕਿੱਲੋ ਦੁੱਧ ਵੀ ਪਾਇਆ ਤੇ ਬਹੁਤ ਮਤਲਬ ਸੰਘਰਸ਼ ਕੀਤਾ।
ਵਾਹ ਜੀ ਵਾਹ।
ਹੁਣ ਪਰਮਾਤਮਾ ਨੇ ਚਲੋ ਬੱਚੇ ਆਪਣੇ ਕੰਮਾਂ ਕਾਰਾਂ 'ਤੇ ਲੱਗੇ ਆ ਤੇ ਬਹੁਤ ਕਿਰਪਾ ਦਾਤੇ ਦੀ।
ਚਲੋ ਬਾਈ, ਬਹੁਤ ਚੰਗਾ ਲੱਗਿਆ ਹੈ ਨਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ, ਬਾਕੀ ਇਹ ਹੈ ਵੀ ਇਹ ਮੋਦੀ ਸਰਕਾਰ ਨੂੰ ਚਾਹੀਦਾ ਵੀ ਕਿਸਾਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਨਵਦੀਪ ਕਿਸਾਨਾਂ ਦੀ ਗੱਲ ਕਰਦਾ ਸੀ, ਜਿਹਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ ਹੋਇਆ ਕਿ ਉਸ ਦਾ ਕੋਈ ਮਤਲਬ ਨਹੀਂ ਸੀ ਬਣਦਾ ਫੜ ਕੇ ਅੰਦਰ ਕਰਨ ਦਾ। ਤੇ ਮੋਦੀ ਸਰਕਾਰ ਨੂੰ ਇਹ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਹੈ ਕਿ ਕਿਸਾਨ ਜਿਹੜਾ ਇੱਕ ਖੇਤਾਂ ਦੇ ਵਿੱਚ ਅੰਨ ਉਗਾਉਂਦਾ ਤੇ ਉਸ ਨੂੰ ਇਹ ਮਤਲਬ ਰੋਡਾਂ ਦੇ ਉੱਤੇ ਧੱਕੇ ਖਵਾ ਰਹੇ ਨੇ, ਟਰੈਕਾਂ ਦੇ ਉੱਤੇ ਧੱਕੇ ਖਵਾ ਰਹੇ ਨੇ। ਇਹਦਾ ਹਰਜਾਨਾ ਮੋਦੀ ਸਰਕਾਰ ਨੂੰ ਭਰਨਾ ਪਏਗਾ।